ਬਾਹਰੋਂ ਸਿੱਖ ਕਹਾਉਣਾ ਬੜੀ ਸੌਖੀ ਗੱਲ ਹੈ, ਜਿਵੇਂ ਮਿੱਟੀ ਨਾਲ ਮਿੱਟੀ ਲਿਖਣਾ। ਮਿੱਟੀ ਨਾਲ ਮਿੱਟੀ ਲਿਖਣਾ ਹਰੇਕ ਲਿਖ ਸਕਦਾ, ਸੌਖੀ ਗੱਲ ਹੈ। ਇਸੇ ਤਰ੍ਹਾਂ ਬਾਹਰੋਂ ਸਿੱਖ ਹਰੇਕ ਕਹਾ ਸਕਦਾ, ਸੌਖੀ ਗੱਲ ਹੈ। ਪਰ ਅੰਦਰੋਂ ਸਿੱਖ ਕਹਾਉਣਾ, ਸਿੱਖੀ ਸਿਦਕ ਕਮਾਉਣਾ ਬੜੀ ਔਖੀ ਗੱਲ ਹੈ। ਜਿਸ ਤਰ੍ਹਾਂ ਪਾਣੀ ਨਾਲ ਪਾਣੀ ਲਿਖਣਾ ਬੜਾ ਔਖਾ ਹੈ, ਪਾਣੀ ਨਾਲ ਪਾਣੀ ਨਹੀਂ ਲਿਖਿਆ ਜਾ ਸਕਦਾ। ਇਸੇ ਤਰ੍ਹਾਂ ਸਿੱਖੀ ਸਿਦਕ ਕਮਾਉਣਾ ਵੀ ਇਸੇ ਤਰ੍ਹਾਂ ਔਖਾ ਹੈ। ਕੁਰਬਾਨ ਜਾਈਏ ਧੰਨ ਧੰਨ ਦਸ਼ਮੇਸ਼ ਪਿਤਾ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਸਮੁੱਚੇ ਪਰਿਵਾਰ ਨੇ ਸਿੱਖੀ ਸਿਦਕ ਕੇਸਾਂ ਸੁਵਾਸਾਂ ਸੰਗ ਇਸ ਤਰ੍ਹਾਂ ਨਿਭਾਈ ਜਿਵੇਂ ਪਾਣੀ ਨਾਲ ਪਾਣੀ ਲਿਖਣਾ ਹੋਵੇ। ਕੋਟ ਕੋਟ ਪ੍ਰਣਾਮ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ, ਉਹਨਾਂ ਦੇ ਸਮੁੱਚੇ ਪਰਿਵਾਰ, ਲਾਡਲੀਆਂ ਫੌਜਾਂ, ਸ਼ਹੀਦਾਂ ਸਿੰਘਾਂ ਨੂੰ, ਜਿਨ੍ਹਾਂ ਨੇ ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਉਂਦਿਆਂ ਸ਼ਹੀਦੀਆਂ ਪ੍ਰਾਪਤ ਕਰਕੇ ਇਸ ਤਰ੍ਹਾਂ ਸਿੱਖੀ ਕਮਾਈ, ਇਸ ਤਰ੍ਹਾਂ ਸਿੱਖੀ ਕਮਾਈ ਜਿਵੇਂ ਪਾਣੀ ਨਾਲ ਪਾਣੀ ਲਿਖਣਾ ਹੋਵੇ। ਪਿਆਰਿਓ।